ਕਹਿੰਦੇ ਚੜਜੋ ਚੜਜੋ ਮੈਂ ਬੜਾ ਮਨਾ ਕੀਤਾ ਪਾਪਾ ਨੇ ਵੀ ਬੜਾ ਮਨਾ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਆਪਾਂ ਹੈਗੇ ਨਾ ਆਪਾਂ ਖਲੋਤੇ ਆ ਕਿਸੇ ਨੇ ਨਹੀਂ ਸੀ ਪੂਰੀ ਫੜੀ ਮੈਂ ਇਕੱਲੇ ਨੇ ਫੜੀ ਫੜੀ ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਹੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਚੜਜੋ ਟਰਾਂਸਫਰਮ ਦੇਣਾ ਟੱਪੇ ਦੇ ਤੇ ਪੈਦਾ ਕਰੋ மே சட்டண்டாா பானோர்ப்பல் ਮੰਦੂ ਆ ਲੈਣਾ ਸੀ ਲੇਕਿਨ ਪਾਪਾ ਦਲੀ ਸਾਈਡ ਤੇ ਡਿੱਗ ਗਏ ਪਾਪਾ ਦੇ ਸਿਰ ਤੇ ਸੱਟ ਲੱਗ ਗਈ ਤੇ ਮੇਰੇ ਪਾਪਾ ਦੀ ਚਾਤਰੀ ਮੇਰਾ ਨਾਮ ਅੰਛਦੀਪ ਹੈ ਤੇ ਮੈਂ ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਆ ਮੈਂ ਤੇ ਪਾਪਾ ਨਾਲ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉਧਰ ਘਰ ਚ ਆਟਾ ਨਹੀਂ ਸੀ ਹੈਗਾ ਮਮਨੇ ਕਿਹਾ ਸੀ ਆਟਾ ਲਾਇਓ ਆਪਾਂ ਨਾ ਫਿਰ ਇਧਰ 88 ਫੋਰ ਤੇ ਆਟਾ ਲੈਣ ਚਲ ਗਏ ਹੀ ਤੇ ਜੇ 88 ਫੋਰ ਤੋਂ ਆਟਾ ਲਿਆਣੇ ਨਾ ਤੇ ਰਾਤ ਚ ਉਹਨਾਂ ਨੂੰ ਫੋਨ ਆਇਆ ਕਿ ਇਨਵੈਟਰ ਚ ਪਾਣੀ ਪਾ ਦੋ ਪਨਵੈਟਰ ਚ ਪਾਣੀ ਪਾ ਕੇ ਘਰ ਨੂੰ ਆਣ ਲੱਗੇ ਹੀ ਤੇ ਉਹਨਾਂ ਦਾ ਫੋਨ ਆਇਆ ਉਹ ਕਹਿੰਦੇ ਆਪਾਂ ਘਰ ਦੀ ਬੱਤੀ ਠੀਕ ਕਰਾਣੀ ਆ ਤੇ ਜਦੋਂ ਆਪਾਂ ਗਏ ਆਪਾਂ ਉਹ ਗਲੀ ਆਪਾਂ ਕਹਿੰਦੇ ਮੈਂ ਆਟਾ ਛੱਡ ਕੇ ਆਨਾ ਆਪਣੇ ਘਰ ਤੇ ਨਾਲ ਮੇਰਾ ਬੇਟਾ ਆ ਤੇ ਆਪਾਂ ਆਪਾਂ ਕਹਿੰਦੇ ਮੈਂ ਆਨਾ ਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਹੁਣੇ ਹੀ ਆਜੋ ਦੇਉ ਪਪਾ ਕਹਿੰਦੇ ਨਹੀਂ ਮੈਂ ਆ ਜਾਣਾ ਕਰੇ ਛੱਡ ਕੇ ਤੇ ਆਪਾਂ ਜੇ ਦਾ ਫਿਰ ਗਏ ਤੇ ਉਹ ਉਹਨਾਂ ਟ੍ਰਾਂਸਫਰਮ ਦੇ ਲਾਗੇ ਸਾਰੇ ਮੱਲੇ ਵਾਲੇ ਖਲੋਤੇ ਸੀ ਪਾਪਾ ਨੇ ਜਾਂਦੇ ਕਹਿਤਾ ਜੇ ਤੇ ਕੋਈ ਟ੍ਰਾਂਸਫਰਮ ਦਾ ਕੰਮ ਹੈ ਨਾ ਫਿਰ ਮੈਨੂੰ ਨਾ ਕਿਉਂ ਇਹ ਕੰਮ ਨਾ ਮੇਰਾ ਢੀਜ ਤੇ ਉਹ ਉਹਨਾਂ ਨੇ ਨਾ ਕੋੜੀ ਲਾ ਕੇ ਰੱਖੀ ਉਹ ਕਹਿੰਦੇ ਕਿ ਇੱਥੇ ਚੜਜੋ ਤੇ ਉੱਥੇ ਫੇਸ ਲਾ ਦੋ ਪਾਪਾ ਮੈਂ ਕਿਹਾ ਪਪਾ ਜੀ ਨਾ ਚੜਿਓ ਪਪਾ ਕਹਿੰਦੇ ਨਹੀਂ ਚੜਨਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਮੈਂ ਵੀ ਆਪੇ ਲਾ ਲੈਣਾ ਨਵੇਂ ਲਾਤੇ ਤੇ ਸੱਟ ਲੱਗੀ ਮੈਂ ਤਾਂ ਨਹੀਂ ਲਾਉਣਾ ਪਾਪਾ ਨੇ ਬੜਾ ਮਨਾ ਕੀਤਾ ਤੇ ਮੈਂ ਵੀ ਬੜਾ ਮਨਾ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਚੜਜੋ ਮੇਰੇ ਪਾਪਾ ਨੂੰ ਫੇਰ ਉੱਪਰ ਚੜਾ ਤਾਂ ਮੇਰੇ ਪਾਪਾ ਦਾ ਹੱਥ ਨਹੀਂ ਕੁੰਚਿਆ ਪਾਪਾ ਫੇਰ نیچے ਆ ਗਏ ਕੋੜੀ ਤੋਂ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਚੜਜੋ ਚੜਜੋ ਟਰਾਂਸਫਰਮ ਦੇਣਾ ਟੱਪੇ ਦੇ ਤੇ ਪੈਦਾ ਕਰ ਦੋ ਮੇਰੇ ਪਾਪਾ ਨੇ ਉਹਦੇ ਉੱਤੇ ਪੈਰ ਦੇ ਕਫਰ ਪਾਪਾ ਨੇ ਪਲਾਸਟਰ ਕਰਦੇ ਮੇਰੇ ਪਾਪਾ ਮੂੰਹ ਦੇ ਪਾਣੀ ਚ ਡਿੱਗ ਗਏ ਮੇਰੇ ਪਾਪਾ ਦੇ ਸੱਟ ਲੱਗੀ ਉਹਨਾਂ ਨੇ ਉੱਤੇ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ 'ਤੇ ਤੇ ਕਹਿੰਦੇ ਮੈਡੀਕਲ ਸਟੋਰ ਤੇ ਖੰਨਾ ਹਸਪੀਟਲ ਨਹੀਂ ਕਰਨਾ ਉਹ ਮੇਰੀ ਗੱਡੀ 'ਚ ਨਾਲ ਸਤਾ ਕਰਕੇ ਉਹ ਹਸਪੀਟਲ ਲੈ ਕੇ ਗਏ ਉਹਨਾਂ ਥੋੜੀ ਮੋੜ ਤੇ ਮੈਡੀਕਲ ਸਟੋਰ ਤੇ ਲੈ ਕੇ ਚਲੇ ਗਏ ਸੀ ਮੇਰੇ ਪਾਪਾ ਨੂੰ ਜੋ ਬੜਦੋ ਸੀ ਤੇ ਪਾਪਾ ਨੇ ਮਨ ਨਾ ਕੀਤਾ ਹਾਂਜੀ ਕਹਿੰਦੇ ਚੜਜੋ ਚੜਜੋ ਮੈਂ ਬੜਮਾ ਨਾ ਕੀਤਾ ਪਾਪਾ ਨੇ ਵੀ ਬੜਮਾ ਨਾ ਕੀਤਾ ਉਹ ਕਹਿੰਦੇ ਕੋਈ ਗੱਲ ਨਹੀਂ ਆਪਾਂ ਹੈਗੇ ਨਾ ਆਪਾਂ ਖਲੋਤੇ ਆ ਕਿਸੇ ਨੇ ਨਹੀਂ ਸੀ ਪੂਰੀ ਫੜੀ ਮੈਂ ਇਕੱਲੇ ਨੇ ਪੂਰੀ ਫੜੀ ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਹੀ ਪਾਪਾ ਮੈਂ ਪਾਪਾ ਨੂੰ ਲੈਣਾ ਸੀ ਲੇਕਿਨ ਪਾਪਾ ਦਲੀ ਸਾਈਡ ਤੇ ਡਿੱਗ ਗਏ ਪਾਪਾ ਦੇ ਸਿਰ ਤੇ ਸੱਟ ਲੱਗ ਗਈ ਪਪਾ ਮੇਰੇ ਪਪਾ ਦੀ ਦਾਤ ਰੇ ਉਹ ਲਖਸ਼ੀ ਯਾਰ ਰਹਿੰਦੇ ਜੇ ਇਹ ਨਾਮ ਪਤਾ ਉਹਨਾਂ ਦਾ ਕੋਈ ਹਾਂਜੀ ਇਹ ਨਾਮ ਉਹ ਨਾ ਉਹ ਜਿਹੜੇ ਸਰਕਾਰੀ ਨੌਕਰੀ ਕਰਦੇ ਉਹਨਾਂ ਦਾ ਨਾਮ ਅਸ਼ਵਿਨੀ ਕੁਮਾਰਾ ਤੇ ਜਿਨ੍ਹਾਂ ਦਾ ਕਰਿਆਨਾ ਸਟੋਰ ਉਹਨਾਂ ਦੇ ਭਰਾ ਦਾ ਉਹਨਾਂ ਦੇ ਨਾਮ ਰੋਸ਼ਨ ਮੇਰੇ ਭਾਜੀ ਸਿਮਰ ਲਾਲ ਹਾਂਜੀ ਕੀ ਗੱਲ ਹੋਈ ਭਈ ਨਰੇ ਬਿਜਲੀ ਦਾ ਕੰਮ ਕਰਦੇ ਹੀ ਇੰਨਾ ਫੋਨ ਕੀਤਾ ਕਿ ਇਦਾਂ ਇਦਾਂ ਸਾਡੀ ਨਾ ਬਿਜਲੀ ਖਰਾਬ ਆ ਤੇ ਤੂੰ ਹੀ ਕਾ ਰਹਾ ਤੈ ਗਏ ਆ ਮੁੜ ਕੇ ਇਹਨਾਂ ਨੇ ਵੇਖਿਆ ਇੱਕ ਪ੍ਰਾਈਵੇਟ ਸੜਕ ਅੱਛਾ ਜੀ ਹਾਂਜੀ ਤੇ ਕਹਿੰਦੇ ਰਹੇ ਕਿ ਕੰਮ ਕਰੋ ਬਾਅਦ ਚ ਇੱਕ ਉੱਥੇ ਗਏ ਤੇ ਕਹਿੰਦੇ ਟਰਾਂਸਫਾਰਮਰ ਦਾ ਕੰਮ ਕਹਿੰਦੇ ਇਹ ਮੇਰਾ ਸਾਡਾ ਕੰਮ ਨਹੀਂ ਹੈਗਾ ਇਹ ਬਿਜਲੀ ਵਾਲਿਆਂ ਦਾ ਦੂਜਿਆਂ ਦਾ ਕੰਮ ਕਹਿੰਦੇ ਕਿ ਨਹੀਂ ਅੱਜ ਸੰਦੇ ਆ ਜਨੀ ਕੰਮ ਇਹ ਹੋਣਾ ਤੇ ਤੂੰ ਕਾੜ ਚੜ੍ਹ ਪੋੜੀ ਕਹਿੰਦੇ ਇੱਕ ਵਾਰੀ ਚੜੇ ਆ ਬੇਟਾ ਮੇਰੇ ਦੱਸ ਤਾਂ ਕਹਿੰਦੇ ਚੜੇ ਆ ਫਿਰ ਉਤਰ ਕੇ ਕਿ ਮੇਰਾ ਹੱਥ ਨਹੀਂ ਪਹੁੰਚਾ

ਕਿ ਗੁਰਮੁਖ ਸਿੰਘ ਨਾਮ ਦਾ ਵਿਅਕਤੀ ਜਿਹੜਾ ਜਿਹਦੀ கரੰਟ ਲੱਗਣ ਕਰ ਹਸਪੀਟਲ ਤੇ ਡੇਰੇ ਲੱਗ ਬਹੁਤ ਹੋ ਗਈ ਆ ਤੇ ਆਈਏ ਪਰੋ ਜਸਤੀ ਐ ਸੀ ਜਸਪਾਲ ਸਿੰਘ ਨੂੰ ਮੌਕੇ ਤੇ ਭੇਜਿਆ ਸੀ ਇਹ ਸੀ ਜਸਪਾਲ ਸਿੰਘ ਵੱਲੋਂ ਉਹਦੀ ਪਤਨੀ ਸਿਮਰਨ ਦਾ ਜਿਹੜਾ ਉਹ ਸਟੇਟਮੈਂਟ ਰਿਕਾਰਡ ਕੀਤੀ ਗਈ ਉਹ ਸਟੇਟਮੈਂਟ ਦੇ ਅਕੋਰਡਿੰਗ ਉਹਦਾ ਸਟੇਟਮੈਂਟ ਜਿਹੜਾ ਇਹ ਗੱਲ ਸਾਹਮਣੇ ਆਈ ਕਿ ਗੁਰਮੁਖ ਸਿੰਘ ਇੱਕ ਪ੍ਰਾਈਵੇਟ ਤੌਰ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ ਮਿਤੀ 30 6 24 ਨੂੰ ਇਹ ਆਪਣੇ ਬੱਚੇ ਅਸ਼ਦੀਪ ਦੇ ਨਾਲ ਜਿਹੜਾ ਉਹ 85 ਫੁੱਟ ਰੋਡ ਤੋਂ ਵਾਰਿਆ ਸੀ ਤਾਂ ਇਹਨਾਂ ਨੂੰ ਕਿਸੇ ਅਸ਼wini ਕਮਾਰੋ ਤੇ ਰਵੀਸ਼ ਕਮਾਰ ਨੇ ਜੋ ਕਰਿਆਨੇ ਦਾ ਕੰਮ ਕਰਦੇ ਨੇ ਉਹਨਾਂ ਨੇ ਫੋਨ ਕੀਤਾ ਵੀ ਉਹਨਾਂ ਦੀ ਲਾਈਟ ਖਰਾਬ ਹੋਈ ਆ ਘਰ ਵਿੱਚੋਂ ਜਿਸ ਤੇ ਉਹ ਉਹਨਾਂ ਦੇ ਘਰ ਪਹੁੰਚਿਆ ਘਰ ਪਹੁੰਚਣ ਤੇ ਪਤਾ ਲੱਗਾ ਵੀ ਘਰ ਦੀ ਵਿੱਚ ਕੋਈ ਵੀ ਲਾਈਟ ਦਾ ਕੋਈ ਫਟ ਨਹੀਂ ਹੈਗਾ ਜਦੋਂ ਉਹਨੇ ਦੇਖਿਆ ਵੀ ਘਰ ਵਿੱਚ ਬਿਲਕੁਲ ਲਾਈਟ ਠੀਕ ਆ ਤੁਸੀਂ ਇਸ ਤਰ੍ਹਾਂ ਕਰੋ ਆਪਣੀ ਕੋਈ ਬਾਹਰ ਚੈੱਕ ਕਰਵਾ ਲਓ ਉਹਨਾਂ ਨੇ ਬਾਹਰ ਚੈੱਕ ਕਰਵਾਇਆ ਪਤਾ ਲੱਗਾ ਵੀ ਟਰਾਂਸਫਾਰਮਰ ਤੋਂ ਕੁਝ ਪਾਰਟ ਜਿਹੜਾ ਨਜ਼ਰ ਆਇਆ ਔਰ ਉਹ ਗੁਰਮukh Singh ਜਿਹੜਾ ਮ੍ਰਿਤਕ ਹੈ ਉਹਨੇ ਇਹ ਵੀ ਗੱਲ ਕਹੀ ਕਿ ਇਹ ਜਿਹੜਾ ਗ੍ਰੈਂਡ ਟਰਾਂਸਫਾਰਮਰ ਦਾ ਕੰਮ ਨਹੀਂ ਕਰਨਾ ਇਹ ਬਿਜਲੀ ਬੋਰਡ ਦਾ ਕੰਮ ਹੈ ਤੁਸੀਂ ਬਿਜਲੀ ਬੋਰਡ ਦੇ EMPLAYE ਭਲਾ ਕੇ ਆਪਣਾ ਕੰਮ ਕਰਵਾਓ ਲੇਕਿਨ ਪਰਮੇਸ਼ਰ ਕੁਮਾਰ ਉਹ ਰਸ਼ਮੀ ਕੁਮਾਰ ਨੇ ਜਾਣਕਾਰ ਹੋਣ ਕਰਕੇ ਉਹਨਾਂ ਦੀ ਇਮਾਨਸ਼ਾ ਨਹੀਂ ਹੀ ਪੀ ਗਈ ਕਿਸੇ ਕਿਸਮ ਦਾ ਕੋਈ ਗਲਤ ਕਰਨ ਲੇਕਿਨ ਉਹਨਾਂ ਨੇ ਇਹ ਕੰਮ ਕੀਤਾਣ ਕਰ ਲਈ ਔਰ ਲਾਪਰਵਾਹੀ ਵਰਤੀ ਬਿਜਲੀ ਬੋਰਡ ਦੇ ਕਰਮਚਾਰੀ ਬੁਲਾਉਣ ਦੇ ਬਾਵਜੂਦ ਨਾਮ ਲਾਉਂ ਕੇ ਬੁਲਾ ਕੇ ਉਹਨਾਂ ਨੂੰ ਇਹਨੂੰ ਜਿਹੜਾ ਟਰਾਂਸਫਾਰਮਰ ਪਈ ਚੜਾਇਆ ਜਿਸ ਕਰਕੇ ਉਹਦਾ ਝਟਕਾ ਕਰੰਟ ਦਾ ਲੱਗਣ ਕਰਕੇ ਉਹ ਹੀ ਠੰਡ ਗਿਆ ਤੇ ਸਿਰ ਜਿਸ ਕਰਕੇ ਉਸਦੀ ਪਤਨੀ ਸਿਮਰਨ ਦੇ ਬਿਆਨ ਤੇ ਅਸੀਂ ਜਿਹੜਾ ਉਹ ਮਕਦਮਾ ਦਰਜ ਕਰ ਦਿੱਤਾ ਵਾ ਤਫ਼तीश ਜਾਰੀ ਹੈ। ਸਰ ਉਹਦਾ ਬੱਚਾ ਜਿਹੜਾ ਹੈਗਾ ਹੈ ਉਸ ਉਹ ਵੀ ਕਹਿ ਰਿਹਾ ਜਬਰਦਸਤੀ ਇਹਨਾਂ ਨੂੰ ਕਿਰਾਏ ਤੇ ਟ੍ਰਾਂਸਫਰ ਕਰਨ। ਇਹੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਪਹਿਲਾਂ ਕਿ ਉਹਨਾਂ ਨੇ ਇੱਕ ਵਾਰ ਗੁਰਮੁਖ ਸਿੰਘ ਨੇ ਆਪਣੇ ਪਹਿਲਾਂ ਮਰਦ ਚੜ੍ਹਨ ਤੋਂ ਪਹਿਲਾਂ ਟ੍ਰਾਂਸਫਰ ਤੋਂ ਪਹਿਲਾਂ ਚੜ੍ਹ ਤੋਂ ਪਹਿਲਾਂ ਕਹੀ ਸੀ ਉਹਨਾਂ ਨੂੰ ਕਿ ਮੇਰਾ ਇਹ ਕੰਮ ਨਹੀਂ ਹੈਗਾ ਤੁਸੀਂ ਇਹ ਬਿਜਲੀ ਬੋਰਡ ਦੇ ਕਰਮਚਾਰੀਆਂ ਨੂੰ ਬੁਲਾ ਕੇ ਲਾਓ। ਲੇਕਿਨ ਉਹਨਾਂ ਨੇ ਬੰਨੇ ਇਹਨਾਂ ਨੂੰ ਇਹ ਕਹਿ ਕੇ ਛੱਡਾ ਦਿੱਤਾ। ਸਰ ਕਿੰਨੇ ਹੀ ਕਮਰ ਸੀ ਦੋਸ਼ੀ ਦਾ ਦੋਸ਼ੀ ਹੋ ਰਹੇਗੇ। ਕੁਸ਼ਲ ਇੱਕ ਦੋ ਸੀ ਜਿਹੜਾ ਵਾ ਰਮੇਸ਼ ਕੁਮਾਰ ਜਿਹੜਾ ਉਹ ਸਾਡੇ ਕੋਲ ਜਿੱਦਿਆ ਉਹ ਅਵੇਲੇਬਲ ਫੈਸ ਹੋਣ ਕਰਕੇ ਉਹ ਵੀ ਜਵਾਬ ਦੇ ਲੇਕਿਨ ਜਿਹੜੇ ਬਾਕੀ ਦੇ ਆ ਉਹ ਵੀ ਅਸੀਂ ਉਹਨਾਂ ਨੂੰ ਕੈਚ ਕਰ ਰਹੇ ਆ ਜਿਹੜਾ ਪਰ ਰਹੀ ਹੈ ਜਾਰੀ ਹੈ ਦਰਨੀ ਤਾਂ ਵੀ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਆ